ਆ ਪਿਆਰੇ ਬਜਰੌਰ ਦੀਆਂ ਮਹਿਕਦੀਆਂ ਜੂਹਾਂ, ਅੱਗੇ ਸਤਲੀ ਬਲੂਹਾਂ ਤੇ ਬਲੌਰੀ ਦਹਿਲੀਜ਼ ਹੈ। ਦਿਲਾਂ ਵਾਲੇ, ਦਿਲਾਂ ਵਾਲੇ, ਦੁਆਬੇ ਦੇ ਇਲਾਕੇ ਵਿੱਚ ਨੂਰ ਹੋਵੇਗਾ ਜੀ, ਹਾਂ ਜ਼ਰੂਰ ਹੋਵੇਗਾ, ਕਿ ਇਸ਼ਕ ਰੌਸ਼ਨੀ ਦੀ ਚੀਜ਼ ਹੈ। ਆਦਮਾਂ ਨੇ ਹਰੀ ਜਿਹੀ ਪਾਈ ਸੀ ਪੋਸ਼ਾਕ, ਮਾਰੀ ਤਾਰਿਆਂ ਨੂੰ ਹਾਕ, ਉਹ ਤਾਂ ਹੋਰ ਹੀ ਜਹਾਨ ਸੀ ਜੀ, ਉਹ ਤਾਂ ਹੋਰ ਹੀ ਜਹਾਨ ਸੀ।
ਮੈਂ ਤੁਹਾਨੂੰ ਇਨਵਾਈਟ ਕਰਨ ਆਈ ਹਾਂ। ਵੈਸੇ ਤੁਹਾਡੇ ਸਰਤਾਜ ਜੀ ਦੀ ਫਿਲਮ ਆ ਸ਼ਾਇਰ। Love you all. Shayar, April 19. Thank you so much.
ਸਾਡੇ ਪਿੰਡ ਤੱਕ ਪੁੱਜਿਆ ਉਲਾਮਾ, ਬਜਰੌਰ ਤੱਕ ਆਇਆ ਸੀ ਉਲਾਮਾ, ਨੀ ਹੋਰ ਦੱਸ ਕੀ ਭਾਲਦੀ? ਓ ਕਿੱਕ ਤੇ, ਕਿੱਕ ਤੇ, ਅੱਧੀ ਕਿੱਕ ਤੇ ਸਟਾਰ ਮੇਰਾ ਯਾਮਾ, ਨੀ ਹੋਰ ਦੱਸ ਕੀ ਭਾਲਦੀ? ਸਾਡੀ ਫਿਲਮ ਆ ਰਹੀ ਹੈ ਸ਼ਾਇਰ 19 ਅਪ੍ਰੈਲ ਨੂੰ, ਜੇ ਹੋ ਸਕੇ ਤਾਂ ਜ਼ਰੂਰ ਫਿਲਮਾਂ ਜਾ ਕੇ ਦੇਖਣਾ ਜੀ। ਚੜ੍ਹਦੀ ਕਲਾ, ਰੱਬ ਰਾਖਾ, ਸਤਿ ਸ੍ਰੀ ਅਕਾਲ। ਆਹ ਸੁਣਿਆ ਕਿ ਤੇਰਾ ਕਾਲੇ ਰੰਗ ਦਾ ਤਵੀਤ ਵੇ, ਤੇ ਬਾਬੇ ਹੋਏ ਨੇ ਗੀਤ ਨੀ ਤੂੰ ਮਾਹੀ ਸਰਤਾਜ ਦੇ। ਹੋਵੇ ਤਾਂ ਜੇ, ਹੋਵੇ ਤਾਂ ਜੇ, ਹੋਵੇ ਤਾਂ ਜੇ, ਹੋਵੇ ਸੱਚੀ ਇਹੋ ਜਿਹੀ ਪ੍ਰੀਤ, ਐ ਮੁਹੱਬਤਾਂ ਦੀ ਰੀਤ, ਲੋਕੀ ਇਸੇ ਨੂੰ ਨਵਾਜ਼ਦੇ, ਲੋਕੀ ਤਾੜੀਆਂ ਵੀ ਮਾਰਦੇ, ਉਹ ਲੋਕੀ ਤਾੜੀਆਂ ਵੀ ਮਾਰਦੇ। ਇੱਕ ਵਾਰੀ ਇਕੱਠੇ ਹੋ ਕੇ ਤਾੜੀਆਂ ਮਾਰਨੀਆਂ। 1, 2। ਚਾਂਦਣੀ ਨੇ ਪੁੰਨਿਆਂ ਤੇ ਜਲਸਾ ਰਚਾਇਆ, ਸੱਦਾ ਝੀਲ ਨੂੰ ਵੀ ਆਇਆ, ਜਾਂਦਾ ਮੁੱਖ ਮਹਿਮਾਨ ਜੀ।